ਉਹ ਬੱਚੀ ਦਿਨ ਦੇ ਸਿਰਫ 2 ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ بڑے بڑے ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਚੋਖੀ ਕਿ ਜ਼ਿੰਦਾ ਕਿਸ ਤਰ੍ਹਾਂ ਹੈ ਸਿਰਫ 2 ਕੱਪ ਚਾਹ ਪੀਂਦੀ ਹੈ ਸ਼ਾਇਦ ਮੈਂ ਤੁਹਾਨੂੰ ਸੁਣਾਇਆ ਹੈ ਕਿ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ ਮੈਨੂੰ ਨਾਲ ਜੋ ਚੱਲਦਾ ਹੈ ਸਾਥੀ ਇੰਡੀਆ ਦੇ ਚ ਰਾਹੀ ਹੈ ਹੁਣ ਜਰਾ ਬਹੁਤ ਬਜ਼ੁਰਗ ਹੋ ਗਿਆ ਕਹਿੰਦੇ ਕ੍ਰਿਸ਼ਨ ਸਿੰਘ ਉਹ ਯਾਰ ਆ ਜਾਣਾ ਹੈ ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਣੀਆਂ ਹੁਣ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ ਉਥੋਂ ਦੇ ਰੇਲਵੇ ਲਾ ਦੇ ਮਤਾਬਕ ਮੈਂ 10-15 ਸਾਲ ਤੋਂ ਦੇਖ ਰਿਹਾ ਸੀ ਉਹ ਆਪਣੀ ਉਮਰ 60 ਸਾਲ ਲਿਖਾਉਂਦੇ ਸਨ 60 ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ ਅਮਰitsar ਦੀ ਗੱਲ ਗੋਲਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਨੇ ਸਾਰੇ ਆਨੇ ਬੰਬੇ ਜਾਣਾ ਸੀ ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ ਉਹ 60 ਸਾਲ ਲਿਖੇ ਮੈਂ ਕਿਹਾ ਗੈਨੀ ਜੀ ਜੇ ਮੈਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖ ਰਿਆ ਤੂੰ 60 ਹੀ ਲਿਖ ਦਿਓ ਕਿੰਨੇ 60 ਹੀ ਠੀਕ ਹੈ ਬਿਲਕੁਲ ਠੀਕ ਹੈ ਕੋਈ ਬਚਨ ਠੀਕ ਹੈ ਕੀ ਬਧਾਣੇ ਤੁਹਾਨੂੰ ਸਾਨੂੰ ਬੁੱਢਾ ਕਹੋ ਗਿਆ ਸੀ ਠੀਕ ਆ 60 ਸਾਲ ਦੇ ਹੀ ਠੀਕ ਆ 15 ਸਾਲ ਤੋਂ 60 ਲਿਖੀ ਜਾ ਰਹੀ ਸੀ ਫਿਰ ਮੈਨੂੰ ਇੱਕ ਸਮਝ ਮਿਲੀ ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰ ਦੇਣੇ ਜਾਂ ਘਟਾ ਕੇ ਦਿਖਾਣ ਦੀ ਕੋਸ਼ਿਸ਼ ਕਰਦੇ ਨੇ ਗੁਸਤਾਖੀ ਜੇ 70 ਦੇ ਨੇ ਤੇ 60 ਦਸਣਗੇ 60 ਦੇ ਨੇ ਤੇ 50 ਦਸਣਗੇ 50 ਦੇ ਨੇ ਤੇ 40 ਦਸਣਗੇ 40 ਦੇ ਨੇ ਤੇ 30 ਦਸਣਗੇ ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ ਉੱਕੀ ਨਹੀਂ ਜਾਂਦੀ ਐਥੇ ਮੈਂ ਐਸਾ ਦੇਖਿਆ ਇਹ ਹਕੀਕਤ ਹੈ ਇਕ ਸਚਾਈ ਹੈ ਕਿਉਂ ਜਵਾਨੀ ਕਬੂਲ ਹੈ ਬੁਢੇਪਾ ਨਹੀਂ ਜਨਮ ਕਬੂਲ ਹੈ ਮਰਨ ਨਹੀਂ ਸੁਖ ਕਬੂਲ ਹੈ ਦੁਖ ਨਹੀਂ ਕਿ ਕੌਣ ਦੱਸੇ ਪ੍ਰਭੂ ਨੇ ਬਣਾਏ ਦੋ ਇਕੱਠੇ ਨੇ ਕਿਸ ਤਰ੍ਹਾਂ ਕਰੋਗੇ ਫਿਰ ਕੀ ਹੋਵੇਗਾ ਸੁਖ ਆਇਆ ਥੋੜੀਆਂ ਖੁਸ਼ੀਆਂ ਮਨਾ ਲੋਗੇ ਫਿਰ ਜਿਤਨੀਆਂ ਖੁਸ਼ੀ ਨੇ ਦੁਖ ਤੇ ਬਦਲ ਜਾਣਗੇ ਕਿ ਦੁਖ ਆਏ ਜਨਮ ਮਰਨ ਦੇ ਬਦਲੇਗਾ ਜਵਾਨੀ ਬੁਢੇਪੇ ਦੇ ਬਦਲੇਗੇ ਇਹ ਤੇ ਸلسਲਾ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ ਇੱਕ ਖਿੜਿਆ ਹੋਇਆ ਫੁੱਲ ਮਰ ਜਾਏਗਾ ਇਹ ਦੋਨੇ ਇਕੱਠੇ ਨੇ ਹਰ ਵਕਤ ਇਕੱਠੇ ਨੇ ਮਹਾਰਾਜ ਕਹਿੰਦੇ ਦੂਜਾ ਲਖਣ ਗਿਆਨੰਗ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ ਲਖਣ ਛੇ ਨੇ ਹੁਣ ਮੈਂ ਅਖੀਰ ਅਰਥ ਕਰਨਾ ਬੁਲਾਸਾ ਫਿਰ ਦੁਬਾਰਾ ਤੁਹਾਡਾ ਲਰੀਨਾਉ ਸੰਜੋਗੀ ਮੇਲਾ ਜੋ ਬਣੇਗਾ ਮੈਂ ਕਰਾਂਗਾ ਮਹਾਰਾਜ ਅਗੇ ਕਹਿੰਦੇ ਨੇ ਦਿਆਲੰਗ ਸਰਬਤਰ ਜੀ ਪੰਚਦੋਖ ਬੇਵਰ ਜਤੇ ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ ਬਿਤਕਿਆਂ ਤੋਂ ਰਹਿ ਹਰ ਵਕਤ ਉਸ ਦਾ ਹਿਰਦਾ ਦਇਆ ਨਾਲ ਭਰਿਆ ਰਹਿੰਦਾ ਹੈ ਸੇਵਾ ਕਰਕੇ ਉਸ ਨੂੰ ਖੁਸ਼ੀ ਮਿਲਦੀ ਹੈ ਸੇਵਾ ਦਇਆ ਤੋਂ ਨਿਕਲਦੀ ਹੈ ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ ਉਹਦੀ ਦਇਆ ਤੋਂ ਸੇਵਾ ਨਿਕਲਦੀ ਹੈ ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਉਹ ਸੇਵਾ ਕਰਦਾ ਨਹੀਂ ਉਸ ਤੋਂ ਸੇਵਾ ਹੁੰਦੀ ਹੈ ਦੋਹਾਂ ਚ ਅੰਤਰਾ ਸਮਝ ਲੈਣਾ ਉਹ ਸੇਵਾ ਕਰਦਾ ਨਹੀਂ ਹੈ ਸੇਵਾ ਉਸ ਤੋਂ ਹੁੰਦੀ ਹੈ ਉਸ ਤੋਂ ਇਸ ਤਰ੍ਹਾਂ ਨਿਕਲਦੀ ਹੈ ਜਿਵੇਂ ਫੁੱਲਾਂ ਦੇ ਚੋਂ ਸੁਆਪਣ ਨਿਕਲਦਾ ਹੈ ਜਿਵੇਂ ਫੁੱਲਾਂ ਵਿੱਚੋਂ ਮਹਿਕ ਨਿਕਲਦੀ ਹੈ ਇਹ ਉਹਦਾ ਤੀਜਾ ਲਖਣ ਹੈ ਭੋਜਨੰ ਗੋਪਾਲ ਕੀਰਤਨੰ ਅਲੇਪ ਮਾਇਾ ਜਲ ਕਮਲ ਰਹਿਦੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ ਕਿਉਂ ਉਦੇਚ ਉਸ ਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਹੈ ਉਹਦੇ ਨਾਲ ਉਹਦੀ ਭੋਜਨ ਦੀ ਮਿਕਦਾਰ ਘਟ ਜਾਂਦੀ ਹੈ ਘਟ ਜਾਂਦੀ ਕਮਜ਼ੋਰ ਨਹੀਂ ਹੋਵੇਗਾ ਐ ਮੇਰੇ ਖਿਆਲ 25 26 ਦਿਨ ਪਹਿਲੇ ਦਾਸ ਹైదరాబాద్ ਦੇ ਸੀ ਉੱਥੇ ਇੱਕ ਬੱਚੀ ਹੈ ਹੁਣ ਤੇ ਖੈਰ ਉਹ 40 ਸਾਲ ਦੀ ਹੋ ਗਈ ਹੁਣ ਬੱਚੀ ਕੀ ਆਖੀਏ 15 20 ਸਾਲ ਤੋਂ ਮੈਂ ਦੇਖ ਲੈਣ 10 ਦਿਨਾਂ ਨਾਲ ਜਿੰਨੇ ਸੱਜਣ ਜਾਂਦੇ ਨੇ ਸਾਰੇ ਨੇ ਦੇਖੇ ਤੇ ਸਾਰੇ ਹైదరాబాద్ ਨੂੰ ਬਤ ਜਾ ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ ਬੜੇ ਬੜੇ ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਛੋਟੀ ਜਿੰਦਾ ਕਿਸ ਤਰ੍ਹਾਂ ਸਿਰਫ ਦੋ ਕੱਪ ਚਾਹ ਪੀਂਦੀ ਹੈ ਉਹ ਸੱਜਣ ਪਿੱਛੇ ਗੁਜਰਾਤ ਦੇ ਨੇ ਜ਼ਿਲ੍ਹਾ ਗੁਜਰਾਤ ਜੋ ਪਾਕਿਸਤਾਨ ਵਿੱਚ ਰਹਿ ਗਿਆ ਉਹਨਾਂ ਦੀ ਬੱਚੀ ਹੈ ਉਹਨਾਂ ਦਾ ਆਪਣਾ ਬਹੁਤ ਵੱਡਾ ਹੋਟਲ ਹੈ ਰੈਸਟੋਰੈਂਟ ਹੈ ਪਰ ਆ ਨੇ ਮੈਨੂੰ ਕਿਹਾ ਵੀ ਕਈ ਦਫਾ ਸਮਝਾਇਆ ਤੈਨੂੰ ਬਾਹਰ ਘੁਮਾ ਕੇ ਲੈ ਆਈਏ ਇਹ ਬਾਹਰ ਵੀ ਜਾਣ ਨੂੰ ਤਿਆਰ ਨਹੀਂ ਉੱਪਰ ਪਲੰਗ ਤੇ ਵੀ ਨਹੀਂ ਸੌਂਦੀ ਥੱਲੇ ਸੌਂਦੀ ਹੈ ਚਦਰ ਵਿੱਚ ਆ ਕੇ ਬਸ ਮੂਲ ਮੰਤਰ ਤੋਂ ਬਿਨਾ ਹੋਰ ਕੁਝ ਜਪਦੀ ਵੀ ਨਹੀਂ दो कप चाय दे एक सवेरे एक शाम ऐसे ते ही जिंदा है और कमजोर नहीं है एभी मेल्स करते है ए नहीं कोई होदी हड्डियां निकल आईयां वन ते कमजोर हो गयो है और और सुनावा स्वामी रामकृष्ण परमहंस बंगाल दा जो संत जना करके सारी दुनिया च हरे रामा हरक कृष्णा दी एक लहर चले ओना दे डेरे च कमाता थोड़े दिनो इन्हें गुजर गई है उन्हें 3 साल तक अन्न नहीं लिया सिर्फ पानी पींदी सी दो वक्त कुछ भी नहीं खाया जैसे-जैसे भोजन भजन दी शक्ति ते रस बढ़ਦਾ ਹੈ। ਭੋਜਨ ਦਾ ਮਿqdaਰ ਘਟ ਜਾਂਦਾ ਹੈ ਤੇ ਭਜਨ ਤੋਂ ਮਿਲਿਆ ਹੋਇਆ ਆਨੰਦ ਉਸਨੂੰ ਕਮਜ਼ੋਰ ਨਹੀਂ ਹੁੰਦੈ। ਪਾਵੇਂ ਇਹ ਸਾਇੰਸ ਦੀ ਪકડ ਵਿੱਚ ਗੱਲ ਆਈ ਹੈ ਕਿ ਨਹੀਂ ਲੇਕਿਨ ਸਾਇੰਟਿਸਟ ਹੈਰਾਨ ਜ਼ਰੂਰ ਨੇ। ਉਸ ਬੱਚੀ ਨੂੰ ਦੇਖਣ ਵਾਸਤੇ ਪਤਾ ਨਹੀਂ ਕਿੰਨੇ ਆਏ। ਇਹ ਹੈਰਾਨ ਨਾ ਇਹ ਕਮਜ਼ੋਰ ਹੁੰਦੀ ਹੈ। ਕਿਉਂਕਿ ਆਮ ਅਕੀਦਾ ਇਹ ਹੈ ਇੱਕ ਰੇਸ਼ਟ ਪੁਰਸ਼ ਸਰੀਰ ਚਾਂਦੀ ਦਿਨ ਰੋਟੀ ਤੋਂ ਬਿਨਾ ਰਹਿ ਸਕਦਾ ਉਸ ਤੋਂ ਜ਼ਿਆਦਾ ਨਹੀਂ। ਫਰੋਤੇ 40 ਸਾਲ ਹੋ ਗਏ ਨੂੰ ਤੇ ਬੈਠੀ ਹੈ ਭੋਜਨੰ ਗੋਪਾਲ ਕੀਰਤਨ ਖੁਲਾਸਾ ਕਿਸੇ ਹੋਰ ਕਰਾਂਗਾ ਇਸ ਵਿਸ਼ੇ ਦਾ ਵੀ ਭੋਜਨੰ ਗੋਪਾਲ ਕੀਰਤਨ ਅਲਪਮਾਇ ਜਲ ਕਮਲ ਰਹਿਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ ਇਹਦੇ ਚ ਮगन ਰਹਿੰਦਾ ਹੈ ਪੰਜਵਾਂ ਉਪਦੇਸ਼ ਸੰਸਮਿਤ੍ਰ ਸਤਰੇ ਭਗਵੰਤ ਭਗਤ ਭਾਵਨੇ ਉਹਦਾ ਉਪਦੇਸ਼ ਦੁਸ਼ਮਨ ਤੇ ਮਿੱਤਰ ਦੋਹਾਂ ਨੂੰ ਇੱਕ ਸਮਾਂ ਉਹਦੀ ਦ੍ਰਿਸ਼ਟੀ ਦੋਵੇਂ ਇੱਕੋ ਹੀ ਹੈ ਇਹ ਨਹੀਂ ਮਿੱਤਰ ਨੂੰ ਸਿੱਧੇ ਰਸਤੇ ਪਾ ਦੇਣਾ ਤੇ ਦੁਸ਼ਮਣ ਨੂੰ ਪੁੱਠੇ ਰਸਤੇ ਪਾ ਦੇਣਾ ਨਹੀਂ ਉਹਦਾ ਉਪਦੇਸ਼ ਉਹਦਾ ਸੰਦੇਸ਼ ਮਿੱਤਰ ਤੇ ਸ਼ਤਰੂ ਨੂੰ ਇੱਕ ਸਮਾਨ ਛੇਵਾਂ ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਜੋ ਉਸ ਤੋਂ ਅੱਗੇ ਹੋਵੇ ਵਰਨਾ ਨਿੰਦਾ ਕਰਨ ਦੀ ਲੋੜ ਨਹੀਂ ਜੋ ਮੇਰੇ ਪਿੱਛੇ ਚੱਲ ਰਿਹਾ ਉਹਦੀ ਨਿੰਦਾ ਕਰਨ ਦੀ ਕੀ ਲੋੜ ਤਾਂ ਹੈ ਹੀ ਪਿੱਛੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੈ ਅਗਰ ਕੋਈ ਮਨੁੱਖ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤੋ ਸਮਝ ਲੈਣਾ ਕਿਸੇ ਨਾ ਕਿਸੇ ਗੱਲੇ ਚੋਂ ਮਨੋ ਕਿਸ ਨਾਲੋਂ ਅੱਗੇ ਜ਼ਰੂਰ ਹੈ ਜ਼ਰੂਰ ਹੈ ਨਿੰਦਾ ਕਰਕੇ ਕੀ ਹੁੰਦਾ ਅਗਲੇ ਨੂੰ ਘਟਾਣਾ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੁਣ ਨੂੰ ਅਗਣ ਕਹਿਣਾ ਨਿੰਦਾ ਹੈ ਸਾਧੂ ਨੂੰ ਚੋਰ ਕਹਿਣਾ ਨਿੰਦਾ ਹੈ ਪਰ ਚੋਰ ਨੂੰ ਸਾਧੂ ਕਹਿਣਾ ਖੁਸ਼ਾਮਦ ਹੈ ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ ਗਲ ਵਧਾ ਕੇ ਕਰਨੀ ਹੈ ਤੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੱਲ ਘਟਾ ਕੇ ਕਰਨੀ ਹੈ ਅਕਸਰ ਮਨੁੱਖ ਯਾਤੇ ਵਧਾ ਕੇ ਗੱਲ ਕਰਦਾ ਹੈ ਜਾਂ ਘਟਾ ਕੇ ਗੱਲ ਕਰਦਾ ਹੈ ਇਹ ਵੀ ਮਰਜ਼ ਕਰਦੇ ਸੱਚ ਨਹੀਂ ਬੋਲਦਾ ਸੱਚ ਕੀ ਹੈ ਫੁੱਲ ਨੂੰ ਫੁੱਲ ਕਹਿ ਦੇਣਾ ਕੰਡੇ ਨੂੰ ਕੰਡਾ ਕਹਿ ਦੇਣਾ ਸਾਧੂ ਨੂੰ ਸਾਧੂ ਕਹਿ ਦੇਣਾ ਚੋਰ ਨੂੰ ਚੋਰ ਕਹਿ ਦੇਣਾ ਇਹ ਸੱਚ ਮਨੁੱਖ ਬੋਲਦਾ ਵੀ ਹੈ ਤਾਂ ਫਿਰ ਅੱਧਾ ਬੋਲਦਾ ਹੈ ਸਾਧੂ ਨੂੰ ਸਾਧੂ ਤੇ ਕਈ ਦਫਾ ਕਹਿ ਦਿੰਦਾ ਹੈ ਕੰਡੇ ਨੂੰ ਕੰਡਾ ਕਹਿਣਾ ਔਖਾ ਹੁੰਦਾ ਤੇ ਚੁਬੇਗਾ ਫਿਰ ਬਦਮਾਸ਼ ਨੂੰ ਬਦਮਾਸ਼ ਕਹਿਣਾ ਬੜਾ ਔਖਾ ਹੈ ਜ਼ਾਲਮ ਨੂੰ ਜ਼ਾਲਮ ਕਹਿਣਾ ਬੜਾ ਔਖਾ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਔਰੰਗਜ਼ੇਬ ਨੂੰ ਕਹਿ ਦਿੱਤਾ ਤੋ ਰਾਮ ਮੰਨਾ ਦਾਨਮ ਕੇ ਯਜਦਾ ਸ਼ਨਾਸ ਬਰਾਮਤ ਜ਼ਤੋ ਕਾ ਰਹਾ ਦਿਲ ਖਰਾਸ ਤੋ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤੋ ਖੁਦਾ ਸ਼ਨਾਸ ਨਹੀਂ ਹੈ ਤੇਰਾ ਨਮਾਜ਼ ਪੜਨਾ ਤੇਰਾ ਤਸਬੀਹ ਫੇਰਨਾ ਤੇਰਾ ਜ਼ਕਾਤ ਦੇਣਾ ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡ ਤੋ ਹੋਰ ਕੁਝ ਵੀ ਨਹੀਂ ਅਗਰ ਸਦ ਕੁਰਾਨ ਬਖਰੀ ਕਸਮ ਤੋ ਇੱਕ ਨਹੀਂ ਜੇ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇ ਸ੍ਰੀ ਮੁਖਵਾਗ ਪਾਤਸ਼ਾਹ ਜੀ ਦਸਵੇਂ ਮਹਾਰਾਜ ਕਹਿੰਦੇ ਨੇ ਅਗਰ ਸਦ ਕੁਰਾਨ ਬਾ ਖੁਰੀ ਕਸਮ ਮਰਾ ਇਤਬਾਰ ਨਾ ਇੱਕ ਜ਼ਰਰਾ ਦਮ ਮੈਂ ਤੇਰੇ ਇੱਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ ਤੂੰ ਝੂਠਾ ਤੇਰੀ ਕੁਰਾਨ ਦੀ ਤਲਾਵਤ ਝੂਠੀ ਤੇਰੀ ਨਮਾਜ਼ ਝੂਠੀ ਤੇਰੇ ਰੋਜ਼ੇ ਝੂਠੇ ਤੇਰੀ ਕੁਰਾਨ ਦੀ ਕਸਮ ਝੂਠੀ ਇਹ ਹਿੰਮਤ ਹੈ ਕੰਡੇ ਨੂੰ ਕੰਡਾ ਕਹਿ ਦੇਣਾ ਇਸ ਨੂੰ ਗੁਰਤੇਗ ਬਾਦਰ ਸਾਹਿਬ ਜੀ ਮਹਾਰਾਜ ਇਹ ਕਹਿੰਦੇ ਨੇ ਉਸਤਤ ਨਿੰਦਾ ਬਹੁਤੇ ਆਗੇ ਖੋਜੇ ਪਦ ਨਿਰਮਾਨ ਪਰ ਜਨਨਾਨਿਕ ਇਹੋ ਖੇਲ ਕਟਨ ਹੈ ਕਿਨਹੂ ਗੁਰਮੁਖ ਜਾਣਾ ਉਸਤ ਗਲ ਵਧਾ ਕੇ ਕਰਨੇ ਕੰਡੇ ਨੂੰ ਫੁੱਲ ਕਹੀ ਜਾਣਾ ਨਿੰਦਾ ਗਲ ਘਟਾ ਕੇ ਕਰਨੇ ਫੁੱਲ ਨੂੰ ਕੰਡਾ ਕਹੀ ਜਾਣਾ ਛੇ ਮਾ ਲਖਣ ਉਸਦਾ ਇਹ ਹੈ ਉਹ ਕੰਡੇ ਨੂੰ ਕੰਡਾ ਕਹਿ ਦਿੰਦਾ ਹੈ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ ਨਿੰਦਾ ਨਾ ਕਰਦਾ ਨਾ ਸੁਣਦਾ ਅਗਰ ਨਿੰਦਾ ਕਰਨ ਦੀ ਕਿਸੇ ਨੂੰ ਆਦਤ ਪੈ ਜਾਏ ਨਾ ਇੱਕ ਵਾਰ ਘਟਾ ਕੇ ਬਿਆਨ ਕਰਨ ਦੀ ਮਹਾਰਾਜ ਕਹਿੰਦੇ ਫਿਰ ਇਲਾਜ ਵੀ ਨਹੀਂ ਹੈ ਪੜੀ ਗਈੰਸੀ ਪੰਕਤੀ ਔਖਦ ਸਬੇ ਕੀ ਤੈਨ ਪਰਮਾਤਮਾ ਨੇ ਹਰ ਰੋਗ ਦਾ ਇਲਾਜ ਪੈਦਾ ਕੀਤਾ ਔਖਦ ਸਬੇ ਕੀ ਤੈਨ ਨਿੰਦਕ ਕਾ ਦਾਰੂ ਨਾ ਨਹੀਂ ਛੜਦਾ ਨਹੀਂ ਛੜਦਾ ਆਦਿਤ ਪਾਈ ਗਈ ਹੈ ਉਹਦਾ ਸੁਭਾਅ ਬਣ ਗਿਆ ਇਹ ਛੇਵਾਂ ਲਖਣ ਹੈ ਉਸਦਾ ਉਹ ਨਿੰਦਾ ਨਹੀਂ ਕਰਦਾ ਨਹੀਂ ਸੁਣਦਾ ਖਟ ਲਖਣ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਜਲਦੀ ਜਲਦੀ ਇਹ ਸ਼ਲੋਕ ਕਈ ਦਿਨਾਂ ਦੀ ਵਿਆਖਿਆ ਮੰਗਦਾ ਜਿੰਨੂੰ ਮੈਂ ਇੱਕ ਡੇਢ ਘੰਟੇ ਚ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਇੱਕ ਪੰਕਤੀ ਦੇ ਜਿਹੜੇ ਲਕਸ਼ਣ ਬਿਆਨ ਕੀਤੇ ਗਏ ਨੇ ਇਹ ਕਮ ਸੇ ਕਮ ਇੱਕ ਇੱਕ ਦਿਨ ਤੇ ਮੰਗਦੇ ਨੇ ਪਰ ਦਾਸ ਕੋਲ ਸਮੇਂ ਦੀ ਮਜਬੂਰੀ ਸੀ ਇਹਨਾਂ ਛੇ ਲਕਸ਼ਣਾਂ ਦੇ ਤੁਸੀਂ ਦੇਖ ਲੈਣਾ ਸਾਡੇ ਕੋਲ ਇੱਕ ਲਕਸ਼ਣ ਹੈ ਦੋ ਨੇ ਤਿੰਨ ਨੇ ਚਾਰ ਨੇ ਪੰਜ ਨੇ ਜਾਂ ਛੇ ਪੂਰੇ ਨੇ ਛੇ ਨੇ ਤੇ ਉਸ ਨੂੰ ਗੁਰਬਾਣੀ ਕਹਿੰਦੀ ਹੈ ਪੂਰਨ ਪੁਰਖ ਇਹ ਮੁਕੰਮਲ ਇਹ ਪ੍ਰਮਾਤਮਾ ਦਾ ਰੂਪ ਹੈ ਖਟ ਲਖਨ ਪੂਰਨបុਰਖ ਹੈ ਨਾਨਕ ਨਾਮ ਸਾਧ ਸਵਜਨੇ ਤੇ ਛਿਆਂ ਦੇ ਚ ਇੱਕ ਵੀ ਨਹੀਂ ਤਾਂ ਗੁਸਤਾਖੀ माफ ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਧਾਰਮਿਕ ਨਹੀਂ ਹੈ ਇਹ ਧਰਮ ਦੇ ਮਾਰਗ ਤੇ ਚੱਲਣ ਦੇ ਅਜੇ ਤਿਆਰੀਆਂ ਕਰਦਾ ਪਿਆ ਚਲਿਆ ਕੋਈ ਨਹੀਂ ਚਲਿਆ ਕੋਈ ਭਾਵੇਂ 40 ਸਾਲ ਤੋਂ ਗੁਰਦੁਆਰੇ ਆ ਰਹੇ ਹੋਵੇ ਅਜੇ ਚੱਲਣ ਦੀ ਤਿਆਰੀ ਕਰ ਰਿਹਾ ਚਲਿਆ ਨਹੀਂ ਹੈ ਭਾਵੇਂ 50 ਸਾਲ ਤੋਂ ਗੁਰਦੁਆਰੇ ਆ ਰਹੇ ਹੋਵੇ ਤੇ ਬੁੱਢਾ ਹੋ ਗਿਆ ਹੈ ਇਹਨਾਂ 6 ਲੱਛਣਾਂ ਦੇ ਚ ਕੋਈ ਲੱਛਣ ਨਹੀਂ ਹੈ ਤੋ ਸਮਝ ਲਓ ਜੇ ਤਿਆਰੀ ਕਰਦਾ ਪਿਆ ਸਾਜ਼ੋ ਸਮਾਨ ਇਕੱਠਾ ਕਰਦਾ ਪਿਆ ਚਲਿਆ ਕੋਈ ਨਹੀਂ ਹੈ ਚਲਿਆ ਕੋਈ ਚਲੇ ਤੋ ਇਹ ਦੇਖੋ ਫਿਰ ਲੱਛਣ ਹੋਣਗੇ ਇੱਕ ਹੋਏਗਾ ਦੋ ਹੋਣਗੇ 3 ਹੋਣਗੇ ਆਦੇ ਵਿੱਚ ਚਾਰ ਪਹੁੰਚ ਕੇ ਆਉਣਾ ਚਾਰ ਹੋਣਗੇ ਪੰਜ ਆਉਣਗੇ ਇਹ 6 ਪੂਰਨ ਮੰਜ਼ਿਲ ਤੇ ਪਹੁੰਚ ਗਿਆ ਹੋਵੇਗਾ ਖਟ ਲਖਨ ਪੂਰਨpur ਕੇ ਨਾਨਕ ਨਾਮ ਸਾਧਸ ਵਜਨੇ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡਾਂ ਦੇ ਜਿਸ ਡੰਗ ਨਾਲ ਬਿਆਨ ਕੀਤਾ ਹੈ ਜ਼ਿੰਦਗੀ ਰਹੀ ਮੇਰੀ ਸਿਹਤ ਰਹੀ ਤੋ ਅਗਸਤ ਦੇ ਮਹੀਨੇ ਇਸ ਮੇਰਾ ਵਾਅਦਾ ਹੈ ਸਤਿਗੁਰudev ਜੀ ਮਹਾਰਾਜ ਰਹਿਮਤ ਕਰਨ ਕਿ ਕਾਪਦੇ ਦਾ ਮੈਂ ਵਾਅਦਾ ਕੀਤਾ ਸੀ ਕੁਝ ਮਜਬੂਰੀਆਂ ਕਰਕੇ ਦਿਨ ਘਟੇ ਨੇ ਕਿਉਂਕਿ ਮੈਂ ਇਹਨਾਂ ਦੇਸ਼ਾਂ ਵਿੱਚ ਜੋ ਹੈ ਦੇਖਿਆ ਇੰਡੀਆ ਟੇ ਨਹੀਂ ਹੈ ਪ੍ਰਬੰਧਕ ਆਪਸ ਦੇ ਸਹਿਯੋਗੀ ਹੋ ਜਾਂਦੇ ਨੇ ਪਰ ਇਹਨਾਂ ਦੇ ਨਾਲ ਦੇਸ਼ਾਂ ਵਿੱਚ ਇਹ ਸਵਾਰਥ ਬੜੇ ਸ਼ਿਕਰਦੇ ਨੇ ਕੋਈ ਦੂਜੇ ਦੀ ਜੋ ਹੈ ਸੋਚਦਾ ਨਹੀਂ ਦੂਜੇ ਸ਼ਹਿਰ ਦੀ ਦੂਜੇ ਸੰਗਤ ਦੀ ਠੀਕ ਮੈਂ ਇੱਕ ਵਕਤ ਇਹ ਦਿੱਤਾ ਸੀ ਇੱਕ ਹਫਤਾ ਲਾਸ ਐਂਜਲਸ ਦਿੱਤਾ ਸੀ ਮੈਨੂੰ ਕਹਿਣ ਲੱਗੇ ਇੱਥੇ ਤੇ ਦਿਨ ਕੁਦਰਤੀ ਘਟ ਗਏ ਨੇ ਰਸਤੇ 'ਚ ਫਲਾਈਟ ਤੁਹਾਡੀ ਲੇਟ ਹੋ ਗਈ 16 ਘੰਟੇ ਦਿੱਲੀ ਤੋਂ ਲੇਟ ਚਲੀ 16 ਘੰਟੇ ਲੰਡਨ ਬੈਠੇ ਰਹੇ ਅਗਲੀ ਫਲਾਈਟ ਨਿਕਲ ਗਈ ਸੀ ਤੇ ਕਹਿਣ ਉਹ ਸਾਨੂੰ ਤੇ ਲੇਟ ਨਾ ਆਇਆ ਕਰੋ ਅਮਰੀਕਾ ਪਹੁੰਚ ਕੇ ਸਾਨੂੰ ਲੇਟ ਨਾ ਕਰੋ ਲੇਟ ਹੋ ਗਏਂ ਤੇ ਹੋਕ ਸਾਡਾ ਜਿਹੜਾ ਸੁਣਾਇਆ ਹੈ ਤੇ ਇੱਥੇ ਹੁਣ ਕਹਿੰਦੇ ਅਸੀਂ ਟੀਵੀ ਤੇ ਡੈ ਦੇ ਬੈਠੇ ਆਂ ਪੇਪਰਾਂ 'ਚ ਦੇ ਬੈਠੇ ਆਂ ਤੇ ਸਾਡੀ ਖੈਰ ਨਹੀਂ ਆਉਣੀ ਤੋਂ ਮੈਂ ਫਿਰ ਮਜਬੂਰੀ 'ਚ ਸਵੇਰੇ ਜੋ ਹੈ ਜਾਣਾ ਹੈ ਲਾਸ ਐਂਜਲਸ ਬੋਨਾ ਬਾਰਕ ਉੱਥੇ ਹਾਜ਼ਰੀ ਬਣਨੀ ਆ ਇਸ ਸਦਾ ਹਰ ਮਜੀਦ ਜੀ ਜਿਵੇਂ ਬਾਰ-ਬਾਰ ਕਹਿਣ ਲੱਗੇ ਮੈਂ ਕੋਈ ਗੱਲ ਨਹੀਂ ਇਹ ਗਾਠਾ ਪੂਰਾ ਕਰ ਲਿਆਂਗੇ ਸਤਿਗੁਰ ਰਹਿਮਤ ਕਰਨ ਸਹਿਯੋਗ ਬਣਾਣ ਜਿੰਦਗੀ ਬਖਸ਼ਣ ਸੇਤ ਬਖਸ਼ਣ ਤੋਂ ਅਗਸਤ ਦੇ ਮਹੀਨੇ ਉਨਾ ਪੰਜਾ ਖੰਡਾਂ ਦੇ ਵਿਚਾਰ ਜੋ ਸੰਤਾਂ ਸਰਵਨ ਕਰਨਿਆ ਚੰਦਿਆ ਨੇ ਮੈਂ ਉਹਨਾਂ ਰੱਖਣ ਦੀ ਮਾਨੀ ਕੋਸ਼ਿਸ਼ ਕਰਾਂਗਾ ਜਿੰਨਾ ਕੁਛ ਆਪਨੇ ਸਰਵਨ ਕੀਤਾ ਹੈ ਦਾਸ ਨੇ ਸੁਣਾਇਆ ਧੰਨ ਗੁਰਗਰਨ ਸਾਹਿਬ ਜੀ ਮਹਾਰਾਜ ਮੈਂ ਰਾਮਤ ਕਰਨ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਸੁਣਿਆ ਤੁਹਾਡਾ ਸਫਲ ਹੋਵੇ ਸੁਣਾਇਆ ਮੇਰਾ ਸਫਲ ਹੋਵੇ ਇਸ ਤਰ੍ਹਾਂ ਦਾ ਕੋਈ ਤੁਹਾਡੇ ਥੋੜੇ ਜਿਹੇ ਪ੍ਰਸ਼ਨ ਨੇ ਤੁਛ ਬਧੀ ਅਨਸਾਰ ਗੁਰੂ ਆਸ਼ੇ ਦੇ ਮੁਤਾਬਕ ਸਤਿਗੁਰੂ ਮੈਨੂੰ ਸਮਰਤਾ ਦੇਣ ਕਿ ਮੈਂ 5-10 ਮਿੰਟਾਂ ਚ ਉਹਨਾਂ ਦੇ ਉੱਤਰ ਤੁਹਾਡੇ ਸਾਹਮਣੇ ਜੋ ਹੈ ਰੱਖ ਸਕਾਂ ਆਪਣੇ ਸਰਦਾਰ ਮਨਜੀਤ ਸਿੰਘ ਜੀ ਹੋਰੀ ਸਾਡ ਰੂਪ ਦੇ ਜਿਹੜੇ ਕੋਈ ਖਾਸ ਪ੍ਰਸ਼ਨ ਆਉਣ ਨੇ ਕਿਉਂਕਿ ਮੇਰਾ ਅੱਜ ਤੱਕ ਦਾ ਤਜਰਬਾ ਹੈ ਰੇਡੀਓ ਟਾਕ ਦੇ ਸਮੇਂ ਕਈ ਲੱਖ ਬੋੜਿਆਂ ਪ੍ਰਸ਼ਨ ਉਤਰਾਂ ਦੇ ਵਿੱਚ ਔਰ ਮੈਂ ਹੈਰਾਨ ਹੋ ਗਿਆ ਬਿਲਕੁਲ ਬੱਚਿਆਂ ਵਾਲੇ ਪ੍ਰਸ਼ਨ ਹੁੰਦੇ ਬਿਲਕੁਲ ਬੱਚਿਆਂ ਵਾਲੇ ਔਰ ਮੈਨੂੰ ਕਹਿਣ ਦੇਣਾ ਬੁਰਾ ਵੀ ਨਾ ਮੰਨਣਾ ਇਸ ਤਰ੍ਹਾਂ ਦੇ ਬੱਚਿਆਂ ਵਾਲੇ ਪ੍ਰਸ਼ਨ ਇੰਡੀਆ 'ਚ ਨਹੀਂ ਹੁੰਦੇ ਉੱਥੇ ਗਹਿਰੇ ਹੁੰਦੇ ਨੇ ਉਥੇ ਗੁਰਬਾਣੀ ਦੇ ਵਿਚਾਰ ਦੇ ਹੁੰਦੇ ਨੇ ਇੱਥੇ ਤੇ ਇਸ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਨੇ ਜਿਹੜਾ ਬੰਦਾ ਜੇ ਚੱਲਿਆ ਵੀ ਕੋਈ ਨਹੀਂ ਕੁਝ ਵੀ ਕੋਈ ਨਹੀਂ ਬਿਲਕੁਲ ਬਚਕਾਨੇ ਜੋ ਹੈ ਪ੍ਰਸ਼ਨ ਹੁੰਦੇ ਨੇ ਤੇ ਇਸ ਤਰ੍ਹਾਂ ਦੇ ਬਚਕਾਨੇ ਆਉਣ ਉਹਨਾਂ ਪ੍ਰਸ਼ਨਾਂ ਦਾ ਉੱਤਰ ਕਿ ਹੋ ਸਕਦਾ ਹੈ ਤਾਂ ਮੈਂ ਸਮਝਦਾ ਹਾਂ ਉਹ ਤੇ ਇੱਕ ਪਾਸੇ ਰੱਖ ਦੇਣ ਕੋਈ ਜਿਹੜੇ ਖਾਸ ਪ੍ਰਸ਼ਨ ਨੇ ਉਹ ਕਰ ਲੈਣ ਤੁਚ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਜੋ ਹੈ ਉਹਨਾਂ ਦੇ ਵਿਚਾਰ ਰੱਖਦੇ ਹਾਂ ਜੀ